ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਸਿੱਖ ਰਹਿਤ ਮਰਯਾਦਾ ਲੜੀਵਾਰ ਆਪਾਂ ਸਮਝ ਰਹੇ ਹਾਂ ਸਾਰੇ ਰਲ ਮਿਲ ਕੇ। ਪਿਛਲੇ ਜੋ ਐਪੀਸੋਡ ਦੇ ਵਿੱਚ ਆਪਾਂ ਸਮਝਿਆ ਸੀ ਭੋਗ ਕਿਸ ਤਰ੍ਹਾਂ ਪਾਇਆ ਜਾਣਾ, ਕੜਾਹ ਪ੍ਰਸ਼ਾਦ ਕਿਸ ਤਰ੍ਹਾਂ ਬਣਨਾ। ਅੱਗੇ ਜੋ ਵਿਸ਼ਾ ਹੈ ਗੁਰਬਾਣੀ ਦੀ ਕਥਾ। ਗੁਰੂ ਦੇ ਸਿੱਖ ਕੌਣ, ਚੈਨਲ ਨੂੰ ਫੋਲੋ ਕਰ ਲਓ, ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਨਾ। ਆਓ ਅੱਗੇ ਸਮਝੀਏ। 19 ਨੰਬਰ ਪੇਜ ਤੋਂ ਸਿੱਖ ਰਹਿਤ ਮਰਯਾਦਾ 19 ਨੰਬਰ ਪੇਜ ਤੋਂ ਆਪਾਂ ਅੱਗੇ ਸ਼ੁਰੂ ਕਰ ਰਹੇ ਹਾਂ। ਗੁਰਬਾਣੀ ਦੀ ਕਥਾ। ਸੰਗਤ ਵਿੱਚ ਗੁਰਬਾਣੀ ਦੀ ਕਥਾ ਸਿੱਖ ਹੀ ਕਰੇ। ਸਿੱਖ ਕੌਣ ਹੈ, ਇਹਦਾ ਵਿਸ਼ਾ ਆਪਾਂ ਸਮਝਿਆ ਸੀ ਸ਼ੁਰੂ ਦੇ ਵਿੱਚ ਹੀ। ਸਿੱਖ ਉਹ ਹੈ ਜੋ ਦਸਾਂ ਗੁਰੂਆਂ ਦੀ ਬਾਣੀ ਤੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਅੰਮ੍ਰਿਤ ਤੇ ਨਿਸ਼ਚੈ ਰੱਖਦਾ, ਭਰੋਸਾ ਕਰਦਾ, ਉਹ ਸਿੱਖ ਹੈ। ਤੇ ਗੁਰਬਾਣੀ ਦੀ ਕਥਾ ਵੀ ਸੰਗਤ ਵਿੱਚ ਸਿੱਖ ਹੀ ਕਰੇ। ਸਿੱਖ ਰਹਿਤ ਮਰਯਾਦਾ ਵਿੱਚ ਲਿਖਿਆ। ਕਥਾ ਦਾ ਮਨੋਰਥ ਗੁਰਮਤਿ ਦ੍ਰਿੜਾਉਣਾ, ਗੁਰਮਤਿ ਦੱਸਣਾ ਹੀ ਭਾਵ ਗੁਰਬਾਣੀ ਦੀ ਵਿਚਾਰ ਕਥਾ ਕਰਨੀ ਹੀ ਹੋਵੇ। ਕਥਾ 10 ਗੁਰੂ ਸਾਹਿਬਾਨ ਦੀ ਬਾਣੀ ਜਾਂ ਭਾਈ ਗੁਰਦਾਸ, ਭਾਈ ਨੰਦ ਲਾਲ ਜੀ ਜਾਂ ਕਿਸੇ ਹੋਰ ਪ੍ਰਮਾਣਿਕ ਪੰਥਕ ਪੁਸਤਕ ਜਾਂ ਇਤਿਹਾਸ ਦੀਆਂ ਪੁਸਤਕਾਂ ਜੋ ਗੁਰਮਤਿ ਦੇ ਅਨੁਕੂਲ ਹੋਣ ਦੀ ਹੋ ਸਕਦੀ ਹੈ, ਪਰ ਅਨਮਤ ਦੀ ਕਿਸੇ ਪੁਸਤਕ ਦੀ ਕਥਾ ਨਹੀਂ ਹੋ ਸਕਦੀ। ਹਾਂ, ਪ੍ਰਮਾਣ ਕਿਸੇ ਮਹਾਤਮਾ ਜਾਂ ਪੁਸਤਕ ਦੀ ਉੱਤਮ ਸਿੱਖਿਆ ਦਾ ਲਿਆ ਜਾ ਸਕਦਾ ਹੈ। ਅੱਗੇ ਵਿਖਿਆਨ, ਗੁਰਦੁਆਰੇ ਵਿੱਚ ਗੁਰਮਤਿ ਤੋਂ ਵਿਰੁੱਧ ਕੋਈ ਵਿਖਿਆਨ ਨਹੀਂ ਹੋ ਸਕਦਾ। ਗੁਰਮਤਿ ਦਾ ਸਿਧਾਂਤ ਹੀ ਲਾਗੂ ਹੋਵੇ ਗੁਰਦੁਆਰਾ ਸਾਹਿਬ ਦੇ ਵਿੱਚ। ਗੁਰਦੁਆਰੇ ਦਾ ਪ੍ਰੋਗਰਾਮ ਅੱਗੇ ਹੈ। ਨਾਲ ਨਾਲ ਇਹ ਜਿਹੜੀ ਸਿੱਖ ਰਹਿਤ ਮਰਯਾਦਾ ਘਰ ਦੇ ਵਿੱਚ ਹੋਵੇ ਗੁਰੂ ਪਿਆਰ ਵਾਲਿਓ, ਤਾਂ ਸਾਨੂੰ ਸੌਖਾ ਪਤਾ ਲੱਗ ਜਾਂਦਾ ਹਰ ਇੱਕ ਚੀਜ਼ ਦਾ। ਅੱਗੇ ਗੁਰਦੁਆਰੇ ਵਿੱਚ ਸੰਗਤ ਦਾ ਪ੍ਰੋਗਰਾਮ ਆਮ ਤੌਰ ਤੇ ਇਸ ਤਰ੍ਹਾਂ ਹੁੰਦਾ ਹੈ, ਜੋ ਸਿੱਖ ਰਹਿਤ ਮਰਯਾਦਾ ਵਿੱਚ ਲਿਖਿਆ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਿਤਾ ਪ੍ਰਤੀ ਹੁੰਦਾ, ਆਪਾਂ ਪਹਿਲਾਂ ਪੜ੍ਹਿਆ। ਕੀਰਤਨ ਉਹ ਵੀ ਹੋਣਾ ਚਾਹੀਦਾ ਹੈ, ਕਥਾ ਹੋਣੀ ਚਾਹੀਦੀ ਹੈ ਗੁਰਮਤਿ ਦੀ, ਗੁਰਬਾਣੀ ਦੀ, ਵਿਖਿਆਨ, ਆਨੰਦ ਸਾਹਿਬ, ਅਰਦਾਸ, ਫਤਿਹ, ਸਤਿ ਸ੍ਰੀ ਅਕਾਲ ਦਾ ਜੈਕਾਰਾ ਤੇ ਹੁਕਮ, ਹੁਕਮ ਦਾ ਭਾਵ ਹੁਕਮਨਾਮਾ। ਗੁਰਮਤਿ ਦੀ ਰਹਿਣੀ, ਅੱਗੇ ਜੋ ਗੁਰਮਤਿ ਦੀ ਰਹਿਣੀ ਕੀ ਹੈ, ਸਿੱਖ ਦੀ ਆਮ ਰਹਿਣੀ ਕਿਰਤ ਬਿਰਤ ਗੁਰਮਤਿ ਅਨੁਸਾਰ ਹੋਵੇ। ਗੁਰਮਤਿ ਇਸ ਤਰ੍ਹਾਂ ਅੱਗੇ ਦੱਸੀ ਗਈ ਹੈ। ਊੜਾ ਭਾਗ, ਇੱਕ ਅਕਾਲ ਪੁਰਖ ਤੋਂ ਛੁੱਟ ਕਿਸੇ ਦੇਵੀ ਦੇਵਤੇ ਦੀ ਉਪਾਸਨਾ ਨਹੀਂ ਕਰਨੀ ਸਿੱਖ ਨੇ। ਸਿਰਫ ਅਕਾਲ ਪੁਰਖ ਵਾਹਿਗੁਰੂ ਦੀ ਪੂਜਾ, ਪੂਜਾ ਭਾਵ ਨੂੰ ਚੇਤੇ ਰੱਖਣਾ, ਉਹਦਾ ਸਿਮਰਨ ਕਰਨਾ।
ਆਪਣੀ ਮੁਕਤੀ ਦਾ ਦਾਤਾ ਤੇ ਇਸ਼ਟ ਕੇਵਲ 10 ਗੁਰੂ ਸਾਹਿਬਾਨ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਤੇ ਗੁਰੂ ਸਾਹਿਬਾਨ ਦੀ ਬਾਣੀ ਨੂੰ ਮੰਨਣਾ। 10 ਗੁਰੂ ਸਾਹਿਬਾਨ ਨੂੰ ਇੱਕੋ ਜੋਤ ਦਾ ਪ੍ਰਕਾਸ਼ ਰੂਪ ਕਰਕੇ ਮੰਨਣਾ। ਜਾਤ ਪਾਤ, ਛੂਤ ਛਾਤ, ਜੰਤਰ ਮੰਤਰ ਤੰਤਰ, ਸ਼ਗਨ, ਤਿੱਥ, ਮਹੂਰਤ, ਗ੍ਰਹਿ, ਰਾਸ਼, ਸਰਾਧ, ਪਿੱਤਰ, ਖਿਆ, ਪਿੰਡ, ਪੱਤਲ, ਦੀਵਾ, ਕਿਰਿਆ ਕਰਮ, ਕਿਰਿਆ ਕਰਮ ਭਾਵ ਹੋਮ ਜੱਗ, ਤਰਪਣ, ਸਿਖਾ, ਸੂਤ, ਭੱਦਨ, ਇਕਾਦਸ਼ੀ, ਪੂਰਨਮਾਸ਼ੀ ਆਦਿ ਦੇ ਵਰਤ, ਤਿਲਕ, ਜੰਜੂ, ਤੁਲਸੀ ਮਾਲਾ, ਗੌਰ, ਮਠ, ਮੜ੍ਹੀ, ਮੂਰਤੀ ਪੂਜਾ ਆਦਿ ਭਰਮ ਰੂਪ ਕਰਮਾਂ ਉੱਤੇ ਨਿਸ਼ਚਾ ਨਹੀਂ ਕਰਨਾ। ਗੁਰ ਸਥਾਨ ਤੋਂ ਛੁੱਟ ਕਿਸੇ ਅਨ ਧਰਮ ਦੇ ਤੀਰਥ ਜਾਂ ਧਾਮ ਨੂੰ ਆਪਣਾ ਸਥਾਨ ਨਹੀਂ ਮੰਨਣਾ। ਜੋ ਅੱਜ ਦੇ ਐਪੀਸੋਡ ਵਿੱਚ ਆਪਾਂ ਇੰਨਾ ਹੀ ਸਮਝਿਆ। ਤੇ ਸਾਧ ਸੰਗਤ ਜੀ, ਬੜੀ ਵਧੀਆ ਗੱਲ ਦੱਸੀ ਗਈ ਹੈ ਸਿੱਖ ਰਹਿਤ ਮਰਯਾਦਾ ਦੇ ਵਿੱਚ ਵੀ ਜਾਤ ਪਾਤ, ਛੂਤ ਛਾਤ, ਜੰਤਰ ਮੰਤਰ ਤੰਤਰ ਤੋਂ ਬਹੁਤ ਦੁਨੀਆ ਇਹਨਾਂ ਮਗਰ ਲੱਗੀ ਹੋਈ ਹੈ। ਸ਼ਗਨ, ਤਿੱਥ, ਮਹੂਰਤ, ਗ੍ਰਹਿ, ਰਾਸ਼, ਸ਼ਰਾਧ, ਪਿੱਤਰ, ਖਿਆ, ਸੂਤ, ਭੱਦਨ, ਇਕਾਦਸ਼ੀ, ਪੂਰਨਮਾਸ਼ੀ ਆਦਿ ਦੇ ਵਰਤ, ਇਹ ਵਰਤ ਰੱਖੇ ਜਾਂਦੇ ਆ। ਇਹ ਵਰਤ ਸਿੱਖ ਨੇ ਨਹੀਂ ਰੱਖਣੇ। ਜੰਝੂ, ਤਿਲਕ, ਤੁਲਸੀ ਮਾਲਾ, ਗੌਰ, ਮੱਠ, ਮੜ੍ਹੀ, ਮੂਰਤੀ ਪੂਜਾ। ਇਹ ਮੜ੍ਹੀ ਵੀ ਇੱਕ ਮੂਰਤੀ ਪੂਜਾ ਹੀ ਹੈ, ਕਿਉਂਕਿ ਇੱਟਾਂ ਦੀ ਵੀ ਮੂਰਤੀ ਬਣ ਜਾਂਦੀ ਹੈ ਇੱਕ। ਉਹਦਾ ਭਰਮ ਰੂਪ ਕਰਮਾਂ ਉੱਤੇ ਨਿਸ਼ਚਾ ਨਹੀਂ ਕਰਨਾ, ਸਿੱਖ ਦਾ ਕੰਮ ਨਹੀਂ ਇਹ। ਤੇ ਇਹਦੇ ਵਿੱਚ ਲਿਖਿਆ ਵੀ ਗੁਰੂ ਅਸਥਾਨ ਤੋਂ ਛੁੱਟ। ਗੁਰੂ ਦਾ ਸਥਾਨ ਕੀ ਹੈ? ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੈ ਜਾਂ ਗੁਰੂ ਸਾਹਿਬ ਦੇ ਚਰਨ ਪਏ ਆ, ਉਹ ਇਤਿਹਾਸਕ ਸਥਾਨ ਹੋ ਗਿਆ। ਉਸ ਤੋਂ ਛੁੱਟ ਸਿੱਖ ਦਾ ਕੰਮ ਨਹੀਂ। ਅਨ ਧਰਮ ਦੇ ਤੀਰਥ ਜਾਂ ਧਾਮ ਨੂੰ ਆਪਣਾ ਸਥਾਨ ਨਹੀਂ ਮੰਨਣਾ, ਇਹ ਸਿੱਖ ਨੂੰ ਦੱਸਿਆ ਗਿਆ। ਅੱਗੇ ਅਗਲੇ ਐਪੀਸੋਡ ਦੇ ਵਿੱਚ ਮਿਲਾਂਗੇ। ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।